सवितुर्वरेण्यं भर्गो देवस्य धीमहि धियो यो नः प्रचोदयात्। ॐ सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्।
ॐ शांति, शांति, शांति।
भर्गो देवस्य प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ शांति, शांति, शांति।
ਹਵਾਈ ਜਹਾਜ਼ ਕ੍ਰੈਸ਼ ਹੋਇਆ ਹੈ, ਉਸ ਦੇ ਵਿੱਚ ਕਿੰਨੇ ਯਾਤਰੀ ਚਲੇ ਗਏ ਨੇ, ਜਾਨਾਂ ਚਲੀ ਗਈ, ਕਿਆ ਤੁਹਾਡਾ ਅੱਜ ਕਹਿਣਾ ਇਸ ਤੇ?
ਉਸ 'ਚ 242 ਯਾਤਰੀ ਸੀ ਤੇ ਖਬਰ ਐਸੀ ਆ ਰਹੀ ਹੈ ਇੱਕ ਜਾਂ ਦੋ ਹੀ ਉੱਥੋਂ ਬਚੇ ਨੇ ਜ਼ਿਆਦਾਤਰ ਦੀ। ਹਾਲੇ ਖਬਰਾਂ ਕਲੀਅਰ ਨਹੀਂ ਹੋਈਆਂ, ਪਰ ਅੱਜ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਯਸ਼ਸਵੀ ਮੁੱਖ ਮੰਤਰੀ ਗੁਜਰਾਤ ਦੇ, ਪੰਜਾਬ ਦੇ ਪ੍ਰਭਾਰੀ ਵੀ ਰਹੇ ਨੇ, ਸ੍ਰੀ ਵਿਜੇ ਰੂਪਾਣੀ ਜੀ, ਉਹ ਅਹਿਮਦਾਬਾਦ ਤੋਂ ਲੰਡਨ ਜਾ ਰਹੇ ਸੀ ਤੇ ਇਸ ਮੰਦਭਾਗੀ ਘਟਨਾ 'ਚ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਏ। ਵਿਜੇ ਰੂਪਾਣੀ ਜੀ ਦਾ 2 ਅਗਸਤ 56 ਚ ਪੈਦਾ ਹੋਏ ਸੀ ਤੇ ਉਹਨਾਂ ਨੇ ਛੋਟੇ ਜਿਹੇ ਪਰਿਵਾਰ ਤੋਂ ਬੜੀ ਤਰੱਕੀ ਕਰਕੇ ਪਹਿਲਾਂ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦੇ ਉਹ ਮੈਂਬਰ ਬਣੇ। ਉਸ ਤੋਂ ਬਾਅਦ ਇਲੈਕਸ਼ਨ ਲੜ ਕੇ ਉਹਨਾਂ ਨੇ ਦੋ ਵਾਰੀ ਉਹ ਮਤਲਬ ਦੋ ਟਰਮ ਮੁੱਖ ਮੰਤਰੀ ਵੀ ਰਹੇ ਨੇ, 2016 ਤੋਂ 2021 ਤੱਕ, ਤੇ ਹੁਣ ਪੰਜਾਬ ਦੇ ਪ੍ਰਭਾਰੀ ਬਣੇ ਸੀ। ਜਦ ਤੋਂ ਪੰਜਾਬ 'ਚ ਆਏ ਨੇ ਉਹ, ਉਹਨਾਂ ਦੀ ਅਗਵਾਈ 'ਚ ਪੰਜਾਬ ਨੇ ਬਹੁਤ ਤਰੱਕੀ ਕੀਤੀ ਹੈ। ਭਾਰਤੀ ਜਨਤਾ ਪਾਰਟੀ ਦਾ ਜੋ ਪਿੰਡਾਂ 'ਚ ਵੀ ਬੇਸ ਵੱਧ ਰਿਹਾ ਸੀ ਤੇ ਸਾਨੂੰ ਤਾਂ ਬਹੁਤ ਉਹਨਾਂ ਦੇ ਜਾਣ ਦਾ ਬੀਜੇਪੀ ਨੂੰ ਬਹੁਤ ਲਾਸ ਹੋਇਆ ਹੈ। ਨਾਲੇ ਜਿਹੜੇ ਵੀ ਯਾਤਰੀ ਹੋਰ ਵੀ ਉੱਥੇ ਦੂਸਰੇ ਦੇਸ਼ਾਂ ਦੇ ਇੰਡੀਅਨ ਜਾਂ ਹੋਰ ਜੋ ਵੀ ਉੱਥੇ ਗਏ ਨੇ, ਸਾਨੂੰ ਬੜਾ ਦੁੱਖ ਹੈ। ਮੈਂ ਪ੍ਰਮਾਤਮਾ ਤੋਂ ਪ੍ਰਾਰਥਨਾ ਕਰਦਾ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਆਪਣੇ ਚਰਨਾਂ 'ਚ ਸਥਾਨ ਦੇਵੇ।
ਅੱਜ ਜੋ ਘਟਨਾ ਅਸੀਂ ਟੀਵੀ ਤੇ ਸੁਣੀ, ਸੁਣ ਕੇ ਬਹੁਤ ਜ਼ਿਆਦਾ ਮਨ ਨੂੰ ਤਕਲੀਫ ਹੋਈ, ਦੁੱਖ ਹੋਇਆ ਕਿ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਸਨ ਵਿਜੇ ਰੂਪਾਨੀ ਜੀ, ਤੇ ਉਸ ਜਹਾਜ਼ ਦੇ ਵਿੱਚ ਹਾਦਸਾਗ੍ਰਸਤ ਹੋ ਗਏ, ਜਿਹਦੇ ਵਿੱਚ 242 ਲੋਕ ਸਨ। ਤੇ ਇਹ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਚੋਟ ਪਹੁੰਚੀ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੀ ਬੀਜੇਪੀ ਪਾਰਟੀ ਨੂੰ, ਕਿਉਂਕਿ ਪੰਜਾਬ ਨੇ ਉਹਨਾਂ ਦੇ ਨਾਲ ਜਿਹੜਾ ਹੈ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਨੇ ਮਿਲ ਕੇ ਤਰੱਕੀ ਕੀਤੀ। ਬੀਜੇਪੀ ਨੂੰ ਬਹੁਤ ਵੱਡਾ ਨੁਕਸਾਨ ਹੈ ਉਹਨਾਂ ਦੇ ਜਾਣ ਦਾ। ਮੈਂ ਇਸ ਕਰਕੇ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ, ਅਰਦਾਸ ਬੇਨਤੀ ਕਰਦਾ ਕਿ ਉਹਨਾਂ ਸਾਰੇ ਯਾਤਰੀਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਜੋ ਪਲੇਨ ਹਾਦਸਾ ਹੋਇਆ ਹੈ, ਉਹਦੇ ਵਿੱਚ ਮੋਦੀ ਜੀ ਦੇ ਰਾਈਟ ਹੈਂਡ, ਜਿਨ੍ਹਾਂ ਨੇ ਗੁਜਰਾਤ ਦੇ ਵਿੱਚ ਇੰਨੀ ਦੇਰ ਭਾਰਤੀ ਜਨਤਾ ਪਾਰਟੀ ਸਰਕਾਰ ਨੂੰ ਬਣਾ ਕੇ ਰੱਖਿਆ ਅਤੇ ਖੁਦ ਗੁਜਰਾਤ ਦੇ ਦੋ ਵਾਰ ਮੁੱਖ ਮੰਤਰੀ ਰਹੇ ਵਿਜੇ ਰੂਪਾਨੀ ਜੀ ਸੀ, ਜੋ ਉਹ ਮੋਦੀ ਜੀ ਦੇ ਰਾਈਟ ਹੈਂਡ ਸੀ। ਉਹਨਾਂ ਦੀ ਜਿਹੜੀ ਕੈਬਨਿਟ ਦੇ ਸੀ, ਉਹ ਇੱਕ ਸੱਜਾ ਹੱਥ ਸੀ। ਜਿਹੜੇ ਹੋਰ ਯਾਤਰੀ ਵੀ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਉਹ ਵੀ ਸਾਡੇ ਭੈਣ ਭਰਾ, ਸਾਡੇ ਯਾਰ ਦੋਸਤ, ਸਾਡੇ ਰਿਸ਼ਤੇਦਾਰ ਵਿੱਚ ਹੀ ਹਨ ਸਾਰੇ। ਸਾਨੂੰ ਇਸ ਜਿਹੜੇ ਹੋਰ ਲੋਕ ਵੀ ਸ਼ਹੀਦ ਹੋਏ ਹਨ, ਉਹਨਾਂ ਦੇ ਵਿੱਚ ਬੜਾ ਦੁੱਖ ਹੋਇਆ ਹੈ ਕਿ ਵਿਜੇ ਰੂਪਾਨੀ ਜੀ ਪੰਜਾਬ ਦੇ ਜੋ ਸੀ ਉਹ ਪ੍ਰਭਾਰੀ ਸੀ, ਉਹਨਾਂ ਨੇ ਭਾਜਪਾ ਨੂੰ ਪੰਜਾਬ ਦੇ ਵਿੱਚ ਅੱਗੇ ਲਿਜਾਣ ਲਈ ਬਹੁਤ ਮਿਹਨਤ ਕੀਤੀ ਅਤੇ ਪੰਜਾਬ ਦੇ ਵਿੱਚ ਅਸੀਂ ਇਹ ਉਮੀਦ ਕਰਦੇ ਸੀ ਜੇ ਵਿਜੇ ਰੂਪਾਨੀ ਜੀ ਸਾਡੇ ਪ੍ਰਭਾਰੀ ਰਹਿਣਗੇ ਤਾਂ ਅਸੀਂ ਪੰਜਾਬ ਦੇ ਵਿੱਚ ਅਗਲੀ ਸਰਕਾਰ ਆਉਣ ਵਾਲੀ ਵਿਧਾਨ ਸਭਾ 27 ਦੇ ਵਿੱਚ ਬਣਾਵਾਂਗੇ, ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਸੀਂ ਸਾਰੇ ਮੰਡਲ Samana ਵੱਲੋਂ ਵਿਜੇ ਰੂਪਾਨੀ ਜੀ ਅਤੇ ਹੋਰ ਜਿਹੜੇ ਸਾਰੇ ਲੋਕ ਮਤਲਬ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਓਮ ਨਮੋ ਸ਼ਿਵਾਏ।
ਮਨੋਜ ਜੀ, ਕੀ ਕਹਿਣਾ ਚਾਹੋਗੇ ਅੱਜ ਅਹਿਮਦਾਬਾਦ ਦੇ ਵਿੱਚ ਜੋ ਆਪਣਾ ਹਵਾਈ ਹਾਦਸਾ ਹੋਇਆ ਹੈਗਾ ਤੇ ਕਾਫੀ ਯਾਤਰੀਆਂ ਦੀ ਜਿਹੜੀ ਇਹਦੇ ਵਿੱਚ ਮੌਤ ਦੀ ਖਬਰ ਆ ਰਹੀ ਹੈ?
ਬਹੁਤ ਹੀ ਦੁਖਦਾਈ ਘਟਨਾ ਅਹਿਮਦਾਬਾਦ ਦੇ ਵਿੱਚ ਹੋਈ ਹੈ, ਜੋ 242 ਯਾਤਰੀ ਉੱਥੇ ਉਹ ਵਿਮਾਨ ਦੇ ਵਿੱਚ ਯਾਤਰਾ ਕਰ ਰਹੇ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਦੇ ਵਿੱਚ ਸਾਡੇ ਵਿਜੇ ਰੂਪਾਨੀ ਜੀ, ਜੋ ਸਾਡੇ ਪੰਜਾਬ ਦੇ ਪ੍ਰਭਾਰੀ ਸੀ, ਲਗਾਤਾਰ ਉਹ 3 ਸਾਲ ਤੋਂ ਸਾਡੇ ਪੰਜਾਬ ਦੇ ਵਿੱਚ ਭਾਜਪਾ ਲਈ ਕੰਮ ਕਰ ਰਹੇ ਸੀ। ਭਾਜਪਾ ਨੂੰ ਜ਼ਮੀਨੀ ਸਤਰ ਤੇ ਪਿੰਡਾਂ ਦੇ ਵਿੱਚ ਲਿਜਾਣਾ ਉਹਨਾਂ ਦਾ ਮਕਸਦ ਸੀ ਔਰ ਪਿੰਡਾਂ ਦੇ ਵਿੱਚ ਵੀ ਸਾਡੀ ਹੁਣ ਜਿਹੜੀ ਸਾਡੇ ਪ੍ਰਭਾਰੀ ਸੀ ਵਿਜੇ ਰੂਪਾਨੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਤਰੱਕੀ ਕਰ ਰਹੀ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਸੀਂ ਅੱਜ ਭਾਰਤੀ ਜਨਤਾ ਪਾਰਟੀ Samana ਵੱਲੋਂ ਸਾਰੇ ਸਾਡੇ ਜਿਹੜੇ 242 ਯਾਤਰੀ ਸੀ, ਅਸੀਂ ਉਹਨਾਂ ਨੂੰ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਜੋ ਇਹ ਹਾਦਸਾ ਹੋਇਆ ਉਹਨਾਂ ਦੇ ਪਰਿਵਾਰਾਂ ਨੂੰ ਇਹ ਹਾਦਸਾ ਸਹਿਣ ਦੀ ਸ਼ਕਤੀ ਦੇਵੇ। ਓਮ ਸ਼ਾਂਤੀ, ਓਮ ਸ਼ਾਂਤੀ, ਓਮ।
ਅੱਜ ਬੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਸਾਬਕਾ ਸੀਐਮ ਗੁਜਰਾਤ, ਉਹ ਅੱਜ ਅਹਿਮਦਾਬਾਦ ਤੋਂ ਲੰਡਨ ਫਲਾਈਟ 'ਚ ਜਾ ਰਹੇ ਸੀ ਕਿ ਅਹਿਮਦਾਬਾਦ ਦੇ ਵਿੱਚ ਫਲਾਈਟ ਕ੍ਰੈਸ਼ ਹੋ ਗਈ। 242 ਦੇ ਕਰੀਬ ਯਾਤਰੀ ਉਹਦੇ ਵਿੱਚ ਮਤਲਬ ਪੂਰੇ ਹੋ ਗਏ ਤੇ ਇਸ ਕਰਕੇ ਬੜਾ ਅੱਜ ਦੁੱਖ ਦਾ ਮਾਹੌਲ ਹੈ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਖਾਸ ਕਰਕੇ ਸਾਡੇ Samana ਤੇ ਪੰਜਾਬ ਦੇ ਵਿੱਚ, ਕਿਉਂਕਿ ਸਾਬਕਾ ਮੁੱਖ ਮੰਤਰੀ ਸੀ ਜੋ ਵਿਜੇ ਰੂਪਾਨੀ ਜੀ, ਉਹ ਪੰਜਾਬ ਦੇ ਇੰਚਾਰਜ ਵੀ ਸੀਗੇ ਤੇ ਉਹਨਾਂ ਨੇ ਪੰਜਾਬ ਨੂੰ ਬਹੁਤ ਤਰੱਕੀ ਤੇ ਲੈ ਕੇ ਗਏ ਸੀ। ਅੱਜ ਬੀਜੇਪੀ ਵੱਲੋਂ ਉਹਨਾਂ ਦੇ ਚਲੇ ਜਾਣ ਤੇ ਅਸੀਂ ਉਹਨਾਂ ਨੂੰ ਸ਼ੋਕ ਉਹ ਕਰਦੇ ਹਾਂ।
ਸ਼ਰਧਾ ਦੇ ਫੁੱਲ।
ਹਾਂਜੀ ਵਿਜੇ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਸ਼ੋਕ ਸਭਾ ਰੱਖੀ ਗਈ ਹੈ Samana ਦੇ ਵਿੱਚ?
ਅੱਜ ਬਹੁਤ ਮੰਦਭਾਗੀ ਗੱਲ ਹੋਈ ਹੈ ਜਿਹੜੀ ਅੱਜ ਜਹਾਜ਼ ਕ੍ਰੈਸ਼ ਹੋਇਆ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜਿਹੜੀ ਕਿ ਅੱਜ ਗੁਜਰਾਤ ਦੇ ਅਹਿਮਦਾਬਾਦ 'ਚ ਜਹਾਜ਼ ਕ੍ਰੈਸ਼ ਹੋਇਆ, ਜਿਹਦੇ 'ਚ 242 ਤਾਂ ਯਾਤਰੀ ਸੀ। ਜਿੱਥੇ ਕ੍ਰੈਸ਼ ਹੋਇਆ ਉੱਥੇ ਹੋਸਟਲ ਦੇ ਵਿੱਚ 20 ਬੱਚੇ ਵੀ ਉਹਦੇ ਨਾਲ, 20 ਬੱਚੇ ਵੀ ਪੂਰੇ ਹੋ ਗਏ। ਸਾਨੂੰ ਤਾਂ ਬਹੁਤ ਮਨ ਨੂੰ ਦੁੱਖ ਹੋਇਆ ਜਦੋਂ ਗੱਲ ਸੁਣੀ ਵੀ ਇੰਨੀ ਮਾੜੀ ਗੱਲ ਹੋਈ ਹੈ ਸਾਡੇ ਭਾਰਤ ਵਾਸਤੇ, ਜਿਹਦੇ ਵਿੱਚ ਸਾਡੇ ਬੀਜੇਪੀ ਦੇ ਸਾਬਕਾ ਮੁੱਖ ਮੰਤਰੀ ਗੁਜਰਾਤ ਵਿਜੇ ਰੂਪਾਨੀ ਵੀ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਲਾਏ ਹੋਏ ਸੀ, ਬੜੇ ਇੰਟੈਲੀਜੈਂਟ ਸੀ। 2 ਦਿਨ ਪਹਿਲਾਂ ਲੁਧਿਆਣੇ ਅਸੀਂ ਉਹਨਾਂ ਨੂੰ ਸੁਣਿਆ, ਬਹੁਤ ਵਧੀਆ ਬੋਲਦੇ ਸੀ, ਬਹੁਤ ਤਗੜੇ ਬੁਲਾਰੇ ਸੀ। ਸਾਨੂੰ ਬੜੀ ਉਹਨਾਂ ਤੋਂ ਸਿੱਖਿਆ ਮਿਲਦੀ ਸੀ, ਪੰਜਾਬ ਦੀ ਤਰੱਕੀ ਤੇ ਲੈ ਕੇ ਜਾ ਰਹੇ ਸੀ। ਪਰ ਜੋ ਹੋਣਾ ਹੈ, ਪਰਮਾਤਮਾ ਨੂੰ ਪਤਾ ਹੈ, ਬਹੁਤ ਮਾੜੀ ਗੱਲ ਹੋਈ ਹੈ ਸਾਡੇ ਵਾਸਤੇ, ਹਿੰਦੁਸਤਾਨ ਵਾਸਤੇ ਵੀ ਬਹੁਤ ਮਾੜੀ ਹੈ ਜੇ ਐਡੇ ਵੱਡੇ ਲੀਡਰ ਨੂੰ ਸਾਨੂੰ ਖੋਣਾ ਪਿਆ। ਮੈਂ ਆਪਣੇ ਕੰਨੋਂ, ਆਪਣੇ ਸਮਾਣੇ ਪਰ ਬੀਜੇਪੀ ਦੇ ਕੰਨੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸਭ ਨੂੰ ਉਸ ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਦਾ, ਬੇਨਤੀ ਕਰਦਾ ਕਿ ਇਹਨਾਂ ਨੂੰ ਸਭ ਨੂੰ ਆਪਣੇ ਚਰਨਾਂ 'ਚ ਵਸ ਵਸ ਕੇ ਇਹਨਾਂ ਦੇ ਪਰਿਵਾਰ ਨੂੰ ਪਿੱਛੇ ਭਾਣਾ ਬਖਸ਼ਣ ਦਾ ਬਲ ਬਖਸ਼ੇ। ਓਮ ਸ਼ਾਂਤੀ ਸ਼ਾਂਤੀ।
ਪਾਠਕ ਜੀ, ਕੀ ਕਹਿਣਾ ਚਾਹੋਗੇ ਜੋ ਅੱਜ Samana 'ਚ ਸ਼ੋਕ ਸਭਾ ਰੱਖੀ ਗਈ ਹੈ?
ਇਹ ਸੋਗ ਸਭਾ ਜੀ, ਜੋ ਕਿ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਸੀ ਤੇ ਗੁਜਰਾਤ ਦੇ ਐਕਸ ਸੀਐਮ ਵੀ ਸੀਗੇ, ਉਹਨਾਂ ਦਾ ਅੱਜ ਗੁਜਰਾਤ ਅਹਿਮਦਾਬਾਦ ਦੇ ਵਿੱਚ ਦੇਹਾਂਤ ਹੋ ਗਿਆ ਹੈ, ਜਿਸ ਦੇ ਨਾਲ 242 ਦੇ ਕਰੀਬ ਹੋਰ ਮੌਤਾਂ ਵੀ ਦੱਸੀਆਂ ਜਾ ਰਹੀਆਂ ਨੇ, ਜੋ ਕਿ ਉਸ ਪੈਸੇਂਜਰ ਸੀ, ਉਹਨਾਂ ਦੀ ਵੀ ਉੱਥੇ ਉਹਦੇ ਵਿੱਚ ਡੈਥ ਹੋ ਚੁੱਕੀ ਹੈ। ਤੇ ਅੱਜ ਸਾਡੀ ਬੀਜੇਪੀ Samana ਟੀਮ ਉਹਨਾਂ ਨੂੰ ਆਪਣਾ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਟ ਕਰਦੇ ਹੋਏ ਇੱਥੇ ਅਸੀਂ ਇਕੱਠੇ ਹੋਏ ਹਾਂ ਤੇ ਪਰਿਵਾਰ ਨੂੰ ਉਹਨਾਂ ਦਾ ਭਾਣਾ ਮੰਨਣ ਦਾ ਬਖਸ਼ ਉਹ ਦੇਣ ਪਰਮਾਤਮਾ ਜੀ।
ਹਾਂਜੀ ਨੀਰਜ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਹਾਦਸਾ ਹੋਇਆ?
ਦੇਸ਼ ਵਾਸਤੇ ਬਹੁਤ ਦੁੱਖ ਦੀ ਗੱਲ ਹੋ ਰਹੀ ਹੈ ਵੀ ਇੱਕ ਪਲੇਨ ਹਾਦਸੇ ਦੇ ਵਿੱਚ ਜੋ ਅਹਿਮਦਾਬਾਦ ਦੇ ਵਿੱਚ ਹੋਇਆ, ਉਸ ਦੇ ਵਿੱਚ 242 ਯਾਤਰੀ ਸਨ, ਜਿਹਦੇ 'ਚ ਸਾਡੇ ਮੁੱਖ ਮੰਤਰੀ, ਐਕਸ ਮੁੱਖ ਮੰਤਰੀ ਸ੍ਰੀ ਵਿਜੇ ਰੂਪਾਨੀ ਜੀ ਵੀ ਸੀਗੇ, ਉਹ ਵੀ ਸ਼ਹੀਦ ਹੋ ਗਏ ਨੇ। 242 ਦੇ 42 ਯਾਤਰੀ ਸ਼ਹੀਦ ਹੋਣ 'ਤੇ ਅਸੀਂ ਉਹਨਾਂ ਸਾਰੇ ਯਾਤਰੀਆਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਦੇਸ਼ ਨੂੰ ਪਰਮਾਤਮਾ ਇਸ ਸਹਿ ਕੇ ਦੁੱਖ ਨੂੰ ਸਹਿਣ ਦੀ ਸ਼ਕਤੀ ਦੇਵੇ।
ਹਾਂਜੀ ਬਲਦੇਵ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਇਹ ਹਾਦਸਾ ਹੋਇਆ, ਭਿਆਨਕ ਹਾਦਸਾ ਜੋ?
ਇਹ ਬਹੁਤ ਹੀ ਦੁਖਦਾਈ ਗੱਲ ਹੈ ਕਿ ਗੁਜਰਾਤ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਜੋ ਪਲੇਨ ਕ੍ਰੈਸ਼ ਹੋਇਆ ਹੈ, ਉਹਦੇ ਵਿੱਚ 242 ਦੇ ਕਰੀਬ ਇੰਡੀਆ ਦੇ ਸੀ, ਵਿੱਚ ਵਿਦੇਸ਼ੀ ਵੀ ਸੀ, ਸਾਰੇ ਬੰਦੇ ਮਤਲਬ ਅਕਾਲ ਪੁਰਖ ਨੂੰ ਪਿਆਰੇ ਹੋ ਗਏ ਅਤੇ ਉਹਨਾਂ ਦਾ ਬਹੁਤ ਦੁੱਖ, ਬਹੁਤ ਦੁੱਖ ਦੀ ਗੱਲ ਹੈ। ਅਤੇ ਉਹਦੇ ਵਿੱਚ ਸਾਡੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵੀ ਸੀ, ਪੰਜਾਬ ਦੇ ਪ੍ਰਭਾਰੀ ਵੀ ਸੀ। ਸਾਨੂੰ ਬਹੁਤ ਇਸ ਗੱਲ ਦਾ ਦੁੱਖ ਹੈ। ਬਹੁਤ ਵਧੀਆ ਇਨਸਾਨ ਸੀ ਉਹ, ਉਹ ਵੀ ਇਸ ਦੁਰਘਟਨਾ ਦੇ ਵਿੱਚ ਚਲੇ ਗਏ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਅਤੇ ਪਰਿਵਾਰ ਨੂੰ ਦੁੱਖ ਝੱਲਣ ਦਾ ਬਲ ਬਖਸ਼ੇ। ਓਮ ਸ਼ਾਂਤੀ।
ਜੋ ਗੁਜਰਾਤ ਦੇ ਵਿੱਚ ਜਿਹੜਾ ਮੰਦਭਾਗੀ ਘਟਨਾ ਵਾਪਰੀ ਆ, ਉਹ ਸਾਰੇ ਹਿੰਦੁਸਤਾਨ ਨੂੰ ਬਹੁਤ ਬੜਾ ਝਟਕਾ ਲੱਗਿਆ ਅਤੇ ਬੀਜੇਪੀ ਦੇ ਮੋਦੀ ਜੀ ਦੇ ਰਾਈਟ ਹੈਂਡ ਸਾਡੇ ਵਿਜੇ ਰੂਪਾਨੀ ਜੀ, ਜੋ ਕਿ ਪੰਜਾਬ ਦੇ ਬੀਜੇਪੀ ਦੇ ਪ੍ਰਭਾਰੀ ਸਨ, 3 ਸਾਲ ਦੇ ਵਿੱਚ ਜੋ ਬੀਜੇਪੀ ਨੇ ਤਰੱਕੀ ਪੰਜਾਬ ਦੇ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਹੈ, ਉਹਦਾ ਦੇਣਾ ਕੋਈ ਦੇ ਨਹੀਂ ਸਕਦਾ। ਬਹੁਤ ਹੀ ਵਧੀਆ ਅਤੇ ਮਿਲਣਸਾਰ ਇਨਸਾਨ ਸਨ। ਉਹਨਾਂ ਦਾ ਜੋ ਘਾਟਾ ਹੈ ਬੀਜੇਪੀ ਨੂੰ ਨਹੀਂ ਪੂਰਾ ਹੋ ਸਕਦਾ। ਉਹਨਾਂ ਦੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਓਮ ਸ਼ਾਂਤੀ ਸ਼ਾਂਤੀ। ਇਹਨਾਂ ਦੇ ਨਾਲ ਜੋ 242 ਯਾਤਰੀ ਸੀ, ਵਿਦੇਸ਼ੀ ਵੀ ਸੀਗੇ, ਉਹਨਾਂ ਦਾ ਵੀ ਬਹੁਤ ਦੁੱਖ ਲੱਗਿਆ ਅਤੇ ਉਹਨਾਂ ਨੂੰ ਸਾਰਿਆਂ ਨੂੰ ਅਤੇ ਰੂਪਾਨੀ ਜੀ ਨੂੰ ਅਤੇ ਸ਼ਰਧਾ ਦੇ ਫੁੱਲ ਬੀਜੇਪੀ ਮੰਡਲ ਸਮਾਣਾ ਵੱਲੋਂ ਭੇਟ ਕਰਦੇ ਹਾਂ। ਓਮ ਸ਼ਾਂਤੀ, ਸ਼ਾਂਤੀ, ਓਮ ਸ਼ਾਂਤੀ।
ਅੱਜ ਜਿਹੜੀ ਇੱਕ ਸਾਡੇ ਭਾਰਤ ਵਿੱਚ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਉਸ ਵਿੱਚ ਅਹਿਮਦਾਬਾਦ ਵਿੱਚ ਇੱਕ ਜਿਹੜਾ ਜਹਾਜ਼ ਕ੍ਰੈਸ਼ ਹੋਇਆ, ਜਿਹੜਾ ਗਿਰ ਗਿਆ, ਉਸ ਵਿੱਚ ਸਾਡੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਜੀ ਅਤੇ ਉਹਨਾਂ ਨਾਲ ਕਈ ਪੈਸੰਜਰ ਵੀ ਨੇ ਜਿਹੜੇ ਉਸ ਵਿੱਚ ਮਾਰੇ ਗਏ ਨੇ ਅਤੇ ਉਹਨਾਂ ਨੂੰ ਅੱਜ ਜਿਹੜਾ ਇਹ ਘਾਟਾ ਪਿਆ ਸਾਡੇ ਭਾਰਤ ਨੂੰ, ਸਾਡੀ ਬੀਜੇਪੀ ਪਾਰਟੀ ਨੂੰ, ਉਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਹੈ ਅਤੇ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ। ਓਮ ਸ਼ਾਂਤੀ, ਓਮ ਸ਼ਾਂਤੀ।